ਸਾਡੀ ਸੰਸਥਾ Mission Save Life Welfare Society ਹੈ। ਸਾਡਾ ਮਿਸ਼ਨ ਹੈਗਾ ਵੀ ਇਸ ਪਟਿਆਲੇ ਵਿੱਚ ਘੱਟੋ ਘੱਟ ਕੋਈ ਵੀ ਬੰਦਾ ਖੂਨ ਦੀ ਕਮੀ ਕਰਕੇ ਨਾ ਡੈਥ ਹੋਏ। ਹਰ 6 ਮਹੀਨੇ ਬਾਅਦ ਅਸੀਂ ਬਲੱਡ ਡੋਨੇਸ਼ਨ ਕੈਂਪ ਲਗਾਉਂਦੇ ਹੈਗੇ ਆ, ਆਪਣੇ ਪੇਰੈਂਟਸ ਦੀ ਯਾਦ ਵਿੱਚ ਲਗਾਈਦਾ ਹੈਗਾ। ਤੇ ਅਸੀਂ ਪਹਿਲਾਂ BSNL ਵਿੱਚ ਸੀਗੇ, ਉੱਥੇ ਵੀ ਕੈਂਪ ਲਗਾਉਂਦੇ ਸੀਗੇ, ਹੁਣ ਵੀ ਕੈਂਪ ਲਗਾਉਂਦੇ ਹਾਂ। ਸਾਡੀ ਸੰਸਥਾ ਦੇ ਵਿੱਚ ਅਸੀਂ ਸੇਵ ਵਾਟਰ, ਆਈ ਡੋਨੇਸ਼ਨ ਤੇ ਹੋਰ ਬਾਕੀ ਜਿੰਨੀਆਂ ਟਰੀ ਪਲਾਂਟੇਸ਼ਨ, ਜਿੰਨੀਆਂ ਵੀ ਸੋਸ਼ਲ ਸਰਵਿਸਿਜ਼ ਹੈਗੀਆਂ, ਉਹਦੇ ਵਿੱਚ ਅਸੀਂ ਪਾਰਟੀਸਪੇਟ ਕਰਦੇ ਹਾਂ ਤੇ ਲੋਕਾਂ ਨੂੰ ਵੀ ਚਾਹੁੰਦੇ ਹਾਂ ਸਾਰੇ ਹਰ ਇੱਕ ਇਹਦੇ ਵਿੱਚ ਪਾਰਟੀਸਪੇਟ ਕਰਨ।
ਮੋਸਟਲੀ ਜੇ ਤੁਹਾਡੇ ਨਾਲ ਜਿਹੜੇ ਜੌਬ ਕਰਦੇ ਨੇ ਉਹੀ ਜੁੜੇ ਹੋਏ ਨੇ ਜਾਂ ਹੋਰ ਲੋਕ ਵੀ ਜੁੜੇ?
ਨਹੀਂ, ਹੋਰ ਹਰ ਤਰ੍ਹਾਂ ਦੇ ਬੰਦੇ ਸਾਡੇ ਨਾਲ ਜੁੜੇ ਹੋਏ ਹੈਗੇ। BSNL ਦੇ ਬੰਦੇ ਆ, KV ਦੇ ਆ, ਫੋਰੈਸਟ ਡਿਪਾਰਟਮੈਂਟ ਆ, ਜਿੰਨੇ ਵੀ ਸਾਡੇ ਜਾਣ ਪਛਾਣ ਰਿਸ਼ਤੇਦਾਰ ਜਾਂ ਡਿਪਾਰਟਮੈਂਟ ਬੰਦੇ ਆ, ਸਾਰੇ ਜੁੜੇ ਹੋਏ ਆ ਸਾਡੇ ਨਾਲ ਜੀ।
ਤੇ ਹੁਣ ਪਲਾਂਟੇਸ਼ਨ ਵੀ ਚੱਲੇਗੀ ਜੀ ਆਉਣ ਵਾਲੇ ਸਮੇਂ ਦੇ ਵਿੱਚ?
ਤੇ ਹੁਣ ਅਸੀਂ ਜਿਹੜੇ ਡੋਨਰ ਆਏ ਆ, ਸਾਰਿਆਂ ਨੂੰ ਇੱਕ ਇੱਕ ਗ੍ਰੀਨ ਪਲਾਂਟ ਵੀ ਅਸੀਂ ਦੇਵਾਂਗੇ ਤਾਂ ਕਿ ਆਪਣੇ ਘਰ ਜਾ ਕੇ ਲਗਾਉਣ ਤੇ ਜਿਹੜੀ ਧਰਤੀ ਹੈ ਇੱਕ ਸਵਰਗ ਬਣ ਸਕੇ ਆਪਣੇ ਪਟਿਆਲੇ ਦੇ ਵਿੱਚ। ਹਰ ਇੱਕ ਨੂੰ ਡੋਨਰ ਨੂੰ ਦੇਵਾਂਗੇ ਅਸੀਂ, ਜੋ ਹੋਰ ਵੀ ਲੈ ਕੇ ਜਾਣਾ ਚਾਹੁੰਦਾ, ਉਹਨੂੰ ਵੀ ਅਸੀਂ ਟਰੀ ਪਲਾਂਟ ਇੱਕ ਡੋਨਰ ਨੂੰ ਨਾਲ ਦੇਵਾਂਗੇ ਜੀ।
ਤੇ ਅੱਜ ਕਿੰਨੇ ਕੁ ਯੂਨਿਟ ਆਪਣੀ ਉਮੀਦ ਆ ਵੀ ਆਪਣੇ ਹੋ ਜਾਏਗਾ?
ਸਾਡੇ 50 ਯੂਨਿਟ ਐਕਸਪੈਕਟਡ ਹੈਗੇ ਆ, 50 ਕੇ ਡੋਨਰ ਸਾਡੇ ਇੱਥੇ ਆਉਣਗੇ ਜ਼ਰੂਰ ਆਉਣਗੇ ਇੱਥੇ।
ਤੇ ਸਾਲ 'ਚ ਤੁਸੀਂ ਬਲੱਡ ਡੋਨੇਸ਼ਨ ਦੋ ਕੈਂਪ ਲਗਾਉਂਦੇ?
ਦੋ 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 ਕੈਂਪ ਲਗਾਉਂਦੇ ਹਾਂ, ਇੱਕ ਨਵੰਬਰ।
ਕੀ ਮੈਸੇਜ ਦੇਣਾ ਚਾਹੋਗੇ ਜੀ, ਲੋਕ ਡਰਦੇ ਨੇ ਥੋੜਾ ਬਲੱਡ ਦੇਣ ਤੋਂ?
ਖੂਨਦਾਨ ਦੇ ਨਾਲ ਬਿਲਕੁਲ ਨੁਕਸਾਨ ਨਹੀਂ ਹੈਗਾ, ਸਾਰਿਆਂ ਨੂੰ ਫਾਇਦਾ ਹੈਗਾ। ਇਹਦੇ ਨਾਲ ਸਿਹਤ ਠੀਕ ਰਹਿੰਦੀ ਹੈ, ਸੋ HP ਵਗੈਰਾ, ਕੋਲੇਸਟ੍ਰੋਲ ਵਗੈਰਾ ਠੀਕ ਰਹਿੰਦਾ ਹੈਗਾ ਤੇ ਇੱਕ ਖੂਨਦਾਨ ਦੇ ਨਾਲ ਤਿੰਨ ਬੰਦਿਆਂ ਦੀ ਜਾਨ ਬਚਦੀ ਹੈਗੀ ਆ। ਤੇ ਸਾਨੂੰ ਇਸ ਦੇ ਵਿੱਚ ਵੱਧ ਤੋਂ ਵੱਧ ਪਾਰਟੀਸਪੇਟ ਕਰਨਾ ਚਾਹੀਦਾ ਹੈਗਾ। ਇਹਦੇ ਨਾਲ ਕਿਸੇ ਨੂੰ ਕੋਈ ਨੁਕਸਾਨ ਨਹੀਂ ਹੁੰਦਾ, ਜਿਹੜਾ ਡੋਨੇਟ ਕਰਦਾ ਹੈਗਾ ਉਹਦਾ ਫਾਇਦਾ ਹੀ ਹੈਗਾ, ਕੋਈ ਨੁਕਸਾਨ ਬਿਲਕੁਲ ਨਹੀਂ ਹੈ।
ਬਲੱਡ ਡੋਨੇਸ਼ਨ ਕੈਂਪ ਅਸੀਂ ਹਰ ਸਾਲ ਦੋ ਵਾਰ ਆਪਣੀ ਪੇਰੈਂਟਸ ਦੀ ਯਾਦ ਵੱਲੋਂ ਯਾਦ ਚਲਾਉਂਦੇ ਹਾਂ। ਇਹ ਅਸੀਂ Mission Save Life Welfare Society ਬਣਾਈ ਹੋਈ ਹੈ। ਇਸ ਵਿੱਚ ਅਸੀਂ ਸਾਡੇ ਕੋਲ ਮੈਂਬਰ BSNL ਦੇ ਜ਼ਿਆਦਾ ਕਰਕੇ ਹੈਗੇ ਆ, ਉਸ ਤੋਂ ਬਾਅਦ ਇਲਾਵਾ ਇਨਕਮ ਟੈਕਸ ਹੈ, ਫੋਰੈਸਟ ਡਿਪਾਰਟਮੈਂਟ ਹੈ, KV school ਹੈ, ਬਾਕੀ ਸਾਡੇ ਨੀਅਰ ਐਂਡ ਡੀਅਰ ਜਿੰਨੇ ਵੀ ਰਿਸ਼ਤੇਦਾਰ ਹੋਏ, ਗੁਆਂਢੀ ਹੋਵੇ, ਉਹ ਵੀ ਵਿੱਚ ਇਹਦੇ 'ਚ ਖੂਨਦਾਨ 'ਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ। ਖੂਨਦਾਨ ਤਾਂ ਸਾਡਾ ਮੇਨ ਏਮ ਇਹੀ ਹੈ ਵੀ ਅਸੀਂ ਕੋਈ ਵੀ ਬੰਦਾ ਪਟਿਆਲੇ 'ਚ ਜੇ ਕਿਸੇ ਨੂੰ ਜ਼ਰੂਰਤ ਪੈਂਦੀ ਹੈ, ਖੂਨ ਕੰਨੀਓਂ ਕੋਈ ਪ੍ਰੋਬਲਮ ਨਾ ਹੋਵੇ, ਖੂਨ ਕੰਨੀਓਂ ਕਿਸੇ ਦੀ ਡੈਥ ਨਾ ਹੋਵੇ। ਦੂਜੀ ਗੱਲ, ਅਸੀਂ ਦੂਜੀਆਂ ਹੋਰ ਸੋਸ਼ਲ ਐਕਟੀਵਿਟੀ ਜਿਵੇਂ ਟਰੀ ਪਲਾਂਟੇਸ਼ਨ, ਆਪਣਾ save water, traffic light, school 'ਚ ਮੋਟੀਵੇਸ਼ਨ ਲੈਕਚਰ ਦੇਣੇ ਤੇ ਹੋਰ ਜਿੰਨੇ ਵੀ ਸੋਸ਼ਲ ਐਕਟੀਵਿਟੀਆਂ ਅਸੀਂ ਉਸ 'ਚ ਪਾਰਟੀਸਪੇਟ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬਾਕੀ ਹੋਰਾਂ ਨਾਲ ਵੀ ਅਸੀਂ ਬਲੱਡ ਡੋਨੇਸ਼ਨ ਜਿਹੜੇ ਕੈਂਪ ਭਾਰਤ ਵਿਕਾਸ ਪ੍ਰੀਸ਼ਦ ਦਾ ਲੱਗਦਾ ਹੈ, ਹੈਲਪਿੰਗ ਇੰਡੀਆ ਦਾ ਲੱਗਿਆ, ਉਹਦੇ 'ਚ ਵੀ ਅਸੀਂ ਐਸੋਸੀਏਟ ਕਰਦੇ ਹੈਗੇ ਹਾਂ। ਕੋਸ਼ਿਸ਼ ਕਰਦੇ ਹਾਂ ਵੀ ਵੱਧ ਤੋਂ ਵੱਧ ਜਿੰਨੀ ਵੀ ਸੋਸ਼ਲ ਐਕਟੀਵਿਟੀ 'ਚ ਸਾਨੂੰ ਕੋਈ ਪਾਰਟੀਸਪੇਟ ਕਰਨ ਲਈ ਕਹਿੰਦਾ, ਅਸੀਂ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਸਾਡੇ ਮੈਂਬਰ ਤੁਹਾਡੇ ਜੌਬ ਵਾਲੇ ਨੇ ਜਾਂ ਤੁਹਾਡਾ ਬਾਹਰ ਪਬਲਿਕ ਦੇ ਨੇ?
ਸਾਡੇ ਜੋਬ ਵਾਲੇ ਵੀ ਆ, BSNL ਦੇ, ਇਨਕਮ ਟੈਕਸ ਦੇ ਜਾਂ ਆਪਣਾ ਫੋਰੈਸਟ ਦੇ, ਤੇ ਕੁਝ KV school ਦੇ, ਕੁਝ ਰਿਟਾਇਰਡ EMPLOYEE ਹੈ, ਕੁਝ ਆਪਣਾ ਜਿਹੜੇ ਆਮ ਪਬਲਿਕ ਹੈ ਉਹ ਵੀ ਜੁੜੀ ਹੋਈ ਹੈ।
ਅਸੀਂ ਸਾਰੇ ਸਮਾਜ ਨੂੰ ਕਹਿਣਾ ਚਾਹਾਂਗੇ ਵੀ ਇਸ ਬਲੱਡ ਡੋਨੇਸ਼ਨ ਕੈਂਪ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਹੈ। ਅਸੀਂ ਅਲੱਗ-ਅਲੱਗ ਗਰੁੱਪਾਂ ਦੇ ਵਿੱਚ ਮੈਸੇਜ ਪਾ ਕੇ ਲੋਕਾਂ ਨੂੰ ਮੋਟੀਵੇਟ ਵੀ ਕੀਤਾ ਹੈ, ਜਲਦੀ ਤੋਂ ਜਲਦੀ ਇਸ ਕੈਂਪ ਦੇ ਵਿੱਚ ਪਹੁੰਚਣ। ਭਾਰਤ ਵਿਕਾਸ ਪਰਿਸ਼ਦ ਅਲੱਗ-ਅਲੱਗ ਸਮਾਜ ਸੇਵਾ ਦੇ ਕੰਮ ਕਰਦੀ ਰਹਿੰਦੀ ਹੈ। ਅਸੀਂ 23 ਮਾਰਚ ਨੂੰ ਹੁਣ ਪਿੱਛੇ ਭਗਤ ਸਿੰਘ ਦੇ ਸ਼ਹੀਦੀ ਦਿਵਸ ਤੇ ਵੀ ਕੈਂਪ ਲਗਾਇਆ ਹੈ, ਜਿਹਦੇ 'ਚ ਸਾਡੇ 100 ਦੇ ਕਰੀਬ ਡੋਨਰ ਦੀ ਸੰਖਿਆ ਸੀ। ਅੱਜ ਵੀ ਸਾਨੂੰ ਉਮੀਦ ਹੈ ਵੀ ਅਸੀਂ 100 ਦੇ ਕਰੀਬ ਦਾ ਅੰਕੜਾ ਜ਼ਰੂਰ ਪਹੁੰਚਾਂਗੇ ਤੇ ਸਾਰੇ ਸਮਾਜ ਸੇਵੀਆਂ ਨੂੰ ਨਿਵੇਦਨ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਬਲੱਡ ਡੋਨੇਸ਼ਨ ਦੇ ਕੈਂਪ ਲਗਾਓ, ਕਿਉਂਕਿ ਆਉਣ ਵਾਲਾ ਟਾਈਮ ਹੁਣ ਡੇਂਗੂ ਦੇ ਵਿੱਚ ਲੋਕਾਂ ਨੂੰ ਲੋੜ ਪਏਗੀ ਤੇ ਬਹੁਤ ਇਸ ਚੀਜ਼ ਦੇ ਲਈ ਜ਼ਰੂਰੀ ਹੈ। ਧੰਨਵਾਦ।
ਪਰ ਕੁਝ ਸੁਸਾਇਟੀਜ਼ ਸਮਾਜ ਸੇਵਾ ਦੇ ਕੰਮ ਕਰਦੀਆਂ ਨੇ, ਉਸੇ ਤਰ੍ਹਾਂ ਭਾਰਤ ਵਿਕਾਸ ਪਰਿਸ਼ਦ ਵੀ ਸਮਾਜ ਸੇਵਾ ਦੇ ਕੰਮਾਂ ਵਿੱਚ ਲੱਗੀ ਹੋਈ ਹੈ, ਕਿਉਂਕਿ ਅਸੀਂ ਜਾਣਦੇ ਹਾਂ ਕਿ ਹਰ ਚੀਜ਼ ਬਣਾਈ ਜਾ ਸਕਦੀ ਹੈ, ਇੱਕ ਮਾਨਵ ਦਾ ਖੂਨ ਹੀ ਐਸਾ ਹੈ ਜਿਹੜਾ ਅਸੀਂ ਕਿਸੇ ਵੀ ਮਸ਼ੀਨ ਦੇ ਵਿੱਚ ਨਹੀਂ ਬਣਾ ਸਕਦੇ। ਸੋ ਅਸੀਂ ਸਾਰਿਆਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਮੈਕਸਿਮਮ ਖੂਨਦਾਨ ਕੀਤਾ ਜਾਵੇ, ਤਾਂ ਕਿ ਜਿਹੜੇ ਸਾਡੇ ਗਰੀਬ ਲੋਕ ਹੈ ਜਾਂ ਐਕਸੀਡੈਂਟਲ ਕੇਸਿਸ ਹੈ ਜਾਂ ਲੋੜਵੰਦ ਲੋਕ ਹੈ, ਜਿਨ੍ਹਾਂ ਨੂੰ ਕਿਤੋਂ ਵੀ ਖੂਨ ਬਾਜ਼ਾਰ ਚੋਂ ਨਹੀਂ ਮਿਲ ਸਕਦਾ, ਅਸੀਂ ਉਹਨਾਂ ਲਈ ਖੂਨ ਦਾ ਦਾਨ ਕਰ ਸਕੀਏ। Thank you.
ਤੇ ਜਿਸ ਤਰ੍ਹਾਂ ਮੈਂ ਪੁੱਛਿਆ ਵੀ ਆਪਾਂ ਇਕੱਠੇ ਹੋ ਕੇ ਲਾ ਰਹੇ ਹਾਂ, ਤੇ ਇਹਦੇ ਉੱਤੇ ਮੈਸੇਜ ਕੀ ਦੇਣਾ ਚਾਹੁੰਦੇ ਲੋਕਾਂ ਨੂੰ, ਜੋ ਤਿੰਨ ਸੰਸਥਾਵਾਂ ਇਕੱਠੀਆਂ ਹੋਈਆਂ?
ਇਹਦੇ ਵਿੱਚ ਅਸੀਂ ਇਹੀ ਕਹਾਂਗੇ ਵੀ ਕਈ ਵਾਰ ਇੱਕ ਸੰਸਥਾ ਕੋਲ ਜ਼ਿਆਦਾ ਡੋਨਰ ਨਹੀਂ ਹੁੰਦੇ ਜਾਂ ਜ਼ਿਆਦਾ ਸੰਸਾਧਨ ਨਹੀਂ ਹੁੰਦੇ, ਤੇ ਉਸ ਲਈ ਕੁਝ ਸੰਸਥਾਵਾਂ ਇਕੱਠੀਆਂ ਹੋ ਕੇ ਜੇ ਅਸੀਂ ਕੈਂਪ ਲਾਵਾਂਗੇ, ਉਹਦੇ ਨਾਲ ਸਾਡੇ ਬਲੱਡ ਡੋਨਰ ਨੂੰ ਮੋਟੀਵੇਸ਼ਨ ਵੀ ਮਿਲੇਗੀ ਤੇ ਸਾਡੇ ਜਿਹੜੇ ਖਰਚੇ ਆ ਉਹ ਸਾਡੇ ਉੱਤੇ ਘੱਟ ਪੈਣਗੇ।
Mission Save Life Welfare Society ਹੈ, ਇਹਨਾਂ ਵੱਲੋਂ ਅੱਜ 8ਵਾਂ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ ਹੈ ਤੇ ਇਹ ਜਿਹੜਾ ਬਲੱਡ ਡੋਨੇਸ਼ਨ ਹੈ, ਇਹਨਾਂ ਨੇ ਆਪਣੇ ਪੇਰੈਂਟਸ ਦੀ ਯਾਦ ਦੇ ਵਿੱਚ ਲਗਾਇਆ ਹੈ। ਬਲੱਡ ਡੋਨੇਸ਼ਨ, ਜਿਵੇਂ ਕਿ ਸਾਰੇ ਜਾਣਦੇ ਹੈ ਕਿ ਖੂਨ ਦਾਨ ਮਹਾਨ ਦਾਨ, ਖੂਨ ਦੇਣਾ ਜਿਹੜਾ ਇੱਕ ਸਭ ਤੋਂ ਵੱਡਾ ਜਿਹੜਾ ਦਾਨ ਹੈ, ਕਿਉਂਕਿ ਬਾਕੀ ਚੀਜ਼ਾਂ ਕਾਫੀ ਬਾਜ਼ਾਰ 'ਚ ਮਿਲ ਜਾਂਦੀਆਂ, ਲੇਕਿਨ ਜਿਹੜਾ ਖੂਨ ਹੈ, ਲਾਈਫ ਸੇਵਿੰਗ ਵਾਸਤੇ ਜਦੋਂ ਖੂਨ ਦੀ ਜ਼ਰੂਰਤ ਹੁੰਦੀ ਹੈ ਤੇ ਇਹ ਹਾਲੇ ਕਿਸੇ ਵੀ ਤਰ੍ਹਾਂ ਆਰਟੀਫਿਸ਼ੀਅਲ ਤਰੀਕੇ ਨਾਲ ਨਹੀਂ ਬਾਜ਼ਾਰ 'ਚ ਬਣਾਇਆ ਜਾ ਸਕਦਾ। ਇਸ ਲਈ ਜਿਹੜਾ ਹੈ ਹਰ ਇੱਕ ਮਨੁੱਖ ਨੂੰ ਜਿੰਨਾ ਵੀ ਹੋ ਸਕੇ ਖੂਨ ਦੇਣਾ ਚਾਹੀਦਾ ਹੈ। ਖੂਨ ਦੇਣ ਨਾਲ ਕਈ ਜ਼ਿੰਦਗੀਆਂ 'ਚ ਬਚਾਅ ਹੋ ਜਾਂਦਾ ਹੈ। ਕੋਈ ਐਕਸੀਡੈਂਟ ਹੋ ਗਿਆ, ਕੋਈ ਥੈਲੇਸੀਮਿਕ ਪੇਸ਼ੈਂਟ ਹੈ ਜਾਂ ਕੋਈ ਸਰਜਰੀ ਕਿਸੇ ਦੀ ਹੁੰਦੀ ਹੈ, ਤਾਂ ਉਹਨਾਂ ਨੂੰ ਉਸ ਵੇਲੇ ਖੂਨ ਦੀ ਅਚਾਨਕ ਜ਼ਰੂਰਤ ਪੈਂਦੀ ਹੈ। ਜਿਹੜੇ ਇਹਨਾਂ ਦੇ ਟਾਈਪਸ ਹੁੰਦੀਆਂ, ਵੇਰੀਅਸ ਹੁੰਦੀਆਂ, ਕਿਸੇ ਵੇਲੇ ਅਚਾਨਕ ਉਹ ਖੂਨ ਨਹੀਂ ਮਿਲਦਾ, ਉਹ ਟਾਈਪ ਦਾ ਨਹੀਂ ਮਿਲਦਾ, ਪਰੰਤੂ ਜਦੋਂ ਇਹ ਖੂਨ ਦਿੱਤਾ ਹੋਇਆ ਦਾਨ ਆਪਣਾ ਸਟੋਰ ਕੀਤਾ ਹੋਇਆ ਹੈ, ਇਹਦੇ ਨਾਲ ਕਈ ਜ਼ਿੰਦਗੀਆਂ ਸਾਡੀਆਂ ਅਸੀਂ ਬਚਾਈਆਂ ਜਾ ਸਕਦੀਆਂ ਨੇ। ਤੇ ਮੈਂ ਸਾਰਿਆਂ ਨੂੰ ਅਪੀਲ ਕਰਾਂਗੀ, ਜਿੰਨਾ ਵੀ ਮੈਕਸਿਮਮ ਲੜਕੀਆਂ ਵੀ ਦੇ ਸਕਦੀਆਂ, ਲੇਡੀਜ਼ ਵੀ ਦੇ ਸਕਦੀਆਂ, ਜੈਂਟਸ ਵੀ ਦੇ ਸਕਦੇ ਆ, ਇਰਰਿਸਪੈਕਟਿਵ ਆਫ ਏਜ, ਛੋਟੇ ਬੱਚਿਆਂ ਨੂੰ ਛੱਡ ਕੇ ਜਾਂ ਬਜ਼ੁਰਗਾਂ ਨੂੰ ਛੱਡ ਕੇ, ਅਗਰ ਕਿਸੇ ਨੂੰ ਕੋਈ ਟਾਈਫਾਇਡ ਜਾਂ ਕੋਈ ਹੋਰ ਬਿਮਾਰੀ ਇਸ ਤਰ੍ਹਾਂ ਦੀ ਨਹੀਂ ਹੋਈ ਹੈ, ਉਹ ਅਗਰ ਖੂਨ ਦਿੰਦਾ ਹੈ ਤਾਂ ਉਹਦੇ ਖੂਨ ਦੀ ਜਿਹੜੀ ਕਮੀ ਹੈ ਕੁਝ ਹੀ ਦਿਨਾਂ 'ਚ ਪੂਰੀ ਹੋ ਜਾਂਦੀ ਹੈ ਤੇ ਇਹਦੇ ਨਾਲ ਸਰੀਰ ਨੂੰ ਕੋਈ ਵੀ ਕਮਜ਼ੋਰੀ ਨਹੀਂ ਆਉਂਦੀ। ਤੇ ਇਸ ਲਈ ਸਾਨੂੰ ਸਾਰਿਆਂ ਨੂੰ ਇਸ 'ਚ ਵੱਧ ਚੜ੍ਹ ਕੇ ਭਾਗ ਲੈਣਾ ਚਾਹੀਦਾ ਹੈ ਤੇ ਜਾਨ ਮਾਲ ਦੀ, ਜਾਨਾਂ ਦੀ ਰੱਖਿਆ ਦੇ ਵਿੱਚ ਆਪਣਾ ਸਹਿਯੋਗ ਦੇਣਾ ਚਾਹੀਦਾ ਹੈ।